ਫਗਵਾੜਾ ਦੇ ਸਿਨੇਮਾ ਰੋਡ ਐਸੋਸੀਏਸ਼ਨ ਦੀ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪਿਛਲੇ ਦਿਨੀ ਸਿਨੇਮਾ ਰੋਡ ਦੇ ਪ੍ਰਧਾਨ ਹਰਵੰਸ ਲਾਲ ਦੀ ਦੁਕਾਨ ਤੇ ਇੱਕ ਸ਼ਰਾਰਤੀ ਅਨਸਰ ਵੱਲੋਂ ਅੱਧੀ ਰਾਤ ਨੂੰ ਪੈਟਰੋਲ ਸੁੱਟ ਕੇ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਵਿੱਚ ਉਸ ਸ਼ਰਾਰਤੀ ਅਨਸਰ ਨੂੰ ਬੜੀ ਦਲੇਰੀ ਨਾਲ ਕਾਬੂ ਕਰਨ ਵਾਲੇ ਪੀਸੀਆਰ ਦੇ ਅਫਸਰ ਏਐਸਆਈ ਪਰਮਜੀਤ ਸਿੰਘ ਨੂੰ ਸਿਨੇਮਾ ਰੋਡ ਦੇ ਸਾਰੇ ਦੁਕਾਨਦਾਰਾਂ ਵੱਲੋਂ, ਸਾਰੀ ਐਸੋਸੀਏਸ਼ਨ ਵੱਲੋਂ ਦਲੇਰੀ ਵਿਖਾਉਣ ਸਦਕਾ ਸਨਮਾਨਿਤ ਕੀਤਾ। ਆਓ ਦਿਖਾਉਂਦੇ ਹਾਂ ਕੀ ਕਿਹਾ ਸਿਨੇਮਾ ਰੋਡ ਦੇ ਪ੍ਰਧਾਨ ਹਰਬੰਸ ਲਾਲ ਨੇ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਪਰਮਾਰ ਮਾਰਕੀਟ ਵੱਲੋਂ ਸਰਦਾਰ ਪਰਮਜੀਤ ਸਿੰਘ ਪੀਸੀਆਰ ਦੇ ਏਐਸਆਈ ਹੈ, ਉਹਨਾਂ ਦਾ ਸਪੈਸ਼ਲ ਸਨਮਾਨ ਕੀਤਾ ਹੈਗਾ। ਪਿਛਲੇ ਦਿਨੀ ਇੱਕ ਸਾਡੇ ਸਿਨੇਮਾ ਰੋਡ ਤੇ ਘਟਨਾ ਹੋਣ ਜਾ ਰਹੀ ਸੀ, ਮੇਰੀ ਦੁਕਾਨ ਨੂੰ ਕੋਈ ਸ਼ਰਾਰਤੀ ਅਨਸਰ ਅੱਗ ਲਾ ਰਿਹਾ ਸੀ ਤੇ ਇਹਨਾਂ ਨੇ ਮੌਕੇ ਤੇ ਪਹੁੰਚ ਕੇ ਉਸ ਸ਼ਰਾਰਤੀ ਅਨਸਰ ਨੂੰ ਪਕੜਿਆ ਤੇ ਇੱਕ ਮੰਦਭਾਗੀ ਘਟਨਾ ਸ਼ਹਿਰ 'ਚ ਹੋਣ ਤੋਂ ਬਚ ਗਈ। ਪਰ ਮੈਨੂੰ ਇੱਕ ਥੋੜਾ ਜਿਹਾ ਹੋਰ ਕਸ਼ਟ ਵੀ ਹੈ ਵੀ ਇਹਨਾਂ ਨੇ ਤਾਂ ਬੜੀ ਮਿਹਨਤ ਦੇ ਨਾਲ ਉਸ ਮੁਜਰਮ ਨੂੰ ਪਕੜਿਆ, ਪਰ ਪਤਾ ਨਹੀਂ ਪੁਲਿਸ ਦੀ ਹੋਰ ਕਿਹੜੀ ਮਜਬੂਰੀ ਰਹੀ ਕਿ ਉਹਦੀ ਜ਼ਮਾਨਤ ਦੂਸਰੇ ਦਿਨ ਹੋ ਗਈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਦੇਖੋ, ਐਡਾ ਵੱਡਾ ਜੁਰਮ ਸੀ, ਪਰ ਉਹਦੇ ਤੇ ਸ਼ਾਇਦ ਵੀ ਕੋਈ ਵਧੀਆ ਧਾਰਾ ਨਹੀਂ ਲੱਗੀ, ਇਸ ਕਰਕੇ ਉਹ ਛੁੱਟ ਗਿਆ।
ਇਸ ਸੰਬੰਧ ਵਿੱਚ ਸਨਮਾਨ ਜਿਹੜਾ ਕੀਤਾ ਪ੍ਰਧਾਨ ਸਾਹਿਬ ਤੇ ਮੇਨ ਬਾਜ਼ਾਰ ਦੇ ਸਾਰੇ ਮੈਂਬਰਾਂ ਨੇ, ਇਸ ਸੰਬੰਧ 'ਚ ਕੀਤਾ ਵੀ ਪਿਛਲੀ ਵਾਰੀ ਘਟਨਾ ਵਾਪਰਨ ਲੱਗੀ, ਮੰਦਰ ਦੇ ਸਾਹਮਣੇ ਇੱਟਾਂ ਮਾਰੀਆਂ ਉਹਨਾਂ ਨੇ ਗਿਆ ਸ਼ਟਰ ਦੇ ਵਿੱਚ। ਉਹ ਸ਼ਰਾਰਤੀ ਅਨਸਰ ਸੀਗਾ ਉਹ, ਕਰੀਬ 2:30 ਵਜੇ ਰਾਤ ਨੂੰ, ਤੇ ਪ੍ਰਧਾਨ ਸਾਹਿਬ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਫੜਿਆ ਫੜਿਆ ਵਾ ਕਿਤੇ ਥਾਣੇ ਦਿੱਤਾ ਉਹਨਾਂ ਨੂੰ। ਮਤਲਬ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰ ਸਕੇ। ਮੇਰਾ ਤਹਿ ਦਿਲੋਂ ਧੰਨਵਾਦ ਆ। ਅੱਗੇ ਤੋਂ ਇਹਨਾਂ ਨਾਲ ਅਸੀਂ ਵਾਅਦਾ ਕਰਦੇ ਹਾਂ, ਜੋ ਵੀ ਕੋਈ ਇੱਦਾਂ ਦੀ ਘਟਨਾ ਵਾਪਰਨ ਤੋਂ ਫੌਰਨ ਐਕਸ਼ਨ ਕੀਤਾ ਜਾਊਗਾ। ਧੰਨਵਾਦ ਜੀ।